Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਜਿਹੜਾ ਮੇਰਾ ਵਲੌਗ ਹੈਗਾ ਆ, ਇਹ ਇੱਕ ਸਾਡੀਆਂ ਯਾਦਾਂ ਜੁੜੀਆਂ ਨੇ ਇਹਦੇ ਨਾਲ। ਜਿਹੜਾ ਮੈਂ ਅੱਜ ਵਲੌਗ ਤੁਹਾਡੇ ਸਾਹਮਣੇ ਬਣਾਉਣ ਜਾ ਰਹੀ ਹਾਂ ਨਾ, ਇਹਦੇ ਨਾਲ ਸਾਡੀਆਂ ਯਾਦਾਂ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ, ਕੁਝ ਬਚਪਨ ਦੀਆਂ ਤੇ ਕੁਝ ਸਾਡੇ ਬਜ਼ੁਰਗਾਂ ਦੀਆਂ, ਵੱਡਿਆਂ ਵਡੇਰਿਆਂ ਦੀਆਂ, ਮਾਂ-ਬਾਪ ਦੀਆਂ, ਦਾਦੀ ਦਾਦੇ ਦੀਆਂ, ਨਾਨੀ ਨਾਨੇ ਦੀਆਂ, ਮਾਸੀਆਂ, ਹੈ ਨਾ, ਜੋ ਵੀ ਚਾਚੀਆਂ ਤਾਈਆਂ, ਸਭ ਦੇ, ਹੈ ਨਾ, ਯਾਦਾਂ ਜੁੜੀਆਂ ਇਹਦੇ ਨਾਲ। ਤੁਸੀਂ ਗੈਸ ਕਰ ਸਕਦੇ ਹੋ ਮੈਂ ਅੱਜ ਕੀ ਬਣਾ ਕੇ ਦੱਸਣ ਲੱਗੀ ਹਾਂ ਕਿ ਜਿਹਦੇ ਨਾਲ ਯਾਦਾਂ ਜੁੜੀਆਂ ਹੋਣ ਸਾਡੇ ਵੱਡਿਆਂ ਦੀਆਂ ਜੀ। ਤੇ ਚਲੋ, ਜੇ ਨਹੀਂ ਪਤਾ ਤੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਲੈ ਲਿਆ ਇੱਕ ਖਾਲੀ ਬਾਉਲ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਰਹੀ ਹਾਂ ਜੀ ਮੈਦਾ। ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਕਿਉਂਕਿ ਮੈਂ ਸਿਰਫ ਤੁਹਾਨੂੰ ਇੱਕ ਆਈਡੀਆ ਦੱਸਣਾ ਹੈ ਕਿ ਕੰਮ ਕਰੀਦਾ ਕਿੱਦਾਂ। ਬਾਕੀ ਤੇ ਜਿੰਨਾ ਮਰਜ਼ੀ ਅਸੀਂ ਮੈਦਾ ਲੈ ਸਕਦੇ ਹਾਂ। ਹੁਣ ਮੈਂ ਪਾਣੀ ਪਾਉਂਗੀ ਵਿੱਚ ਥੋੜ੍ਹਾ ਥੋੜ੍ਹਾ ਮੈਦੇ ਦੇ, ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਹਾਰਡ ਜਿਹਾ ਆਪਾਂ ਨਾ ਰੈਡੀ ਕਰਨਾ ਹੈ, ਪਤਲਾ ਨਹੀਂ ਕਰਨਾ। ਬਸ ਇਦਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਣੀ ਪਾਵਾਂਗੇ ਤਾਂ ਕਿ ਪਤਲਾ ਨਾ ਹੋ ਜੇ। ਪਤਾ ਲੱਗ ਗਿਆ ਹੋਣਾ ਤੁਹਾਨੂੰ ਕਿ ਮੈਂ ਕੀ ਬਣਾ ਕੇ ਦੱਸਣਾ। ਮੈਂ ਬਣਾਉਣੀਆਂ ਜੀ ਸੇਵੀਆਂ, ਜਿਹੜੀਆਂ ਕਿ ਸਾਡੇ ਬਜ਼ੁਰਗ ਹੱਥ ਦੇ ਨਾਲ ਵੱਟਦੇ ਹੁੰਦੇ ਸੀਗੇ ਤੇ ਸਾਰੀਆਂ ਬੀਬੀਆਂ ਬਜ਼ੁਰਗਾਂ ਨੇ ਇਕੱਠੇ ਹੋ ਕੇ ਦਰਖਤਾਂ ਥੱਲੇ ਬੈਠ ਜਾਣਾ, ਥੱਲੇ ਬੋਰੇ ਵਿਛਾ ਲੈਣੇ ਤੇ ਉੱਪਰ ਨਾ ਉਹ ਚਾਟੀਆਂ ਮੂਧੀਆਂ ਮਾਰ ਕੇ ਤੇ ਚਾਟੀ ਦੇ ਉੱਪਰ ਉਹ ਇੱਦਾਂ ਇੱਦਾਂ ਕਰਕੇ ਨਾ ਇਹਨੂੰ ਵੇਲੀ ਜਾਂਦੇ ਹੁੰਦੇ ਸੀਗੇ ਹੱਥ ਦੇ ਨਾਲ ਹੀ। ਤੇ ਫੇਰ ਬਸ ਉਹਨੂੰ ਤੋੜੀ ਜਾਣਾ ਛੋਟਾ ਛੋਟਾ ਕਰਕੇ ਤੇ ਉਹਦੀਆਂ ਜਿਹੜੀਆਂ ਸੇਵੀਆਂ ਨਾ ਬਣਾ ਲੈਣੀਆਂ। ਇਹਨਾਂ ਨੂੰ ਪੱਖੇ ਥੱਲੇ ਸੁਕਾ ਲਈਦਾ ਹੈ, ਝੱਟ ਹੀ ਸੁੱਕ ਜਾਂਦੀਆਂ ਵਾ, ਇਹਨਾਂ ਨੂੰ ਕੋਈ ਧੁੱਪ ਦੀ ਨਹੀਂ ਜ਼ਰੂਰਤ ਹੁੰਦੀ। ਬਸ ਅਸੀਂ ਇਹਨੂੰ ਦੇਖੋ ਆਟੇ ਦੀ ਤਰ੍ਹਾਂ ਥੋੜ੍ਹਾ ਜਿਹਾ ਹਾਰਡ ਰੱਖ ਕੇ ਤੇ ਰੈਡੀ ਕਰ ਲਿਆ ਹੋਇਆ ਆ। ਬਸ ਇਹਨੂੰ ਚੰਗੀ ਤਰ੍ਹਾਂ ਇਹਦਾ ਹੋਰ ਥੋੜ੍ਹਾ ਜਿਹਾ ਮਸਲ ਦੇਵਾਂਗੇ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਮਸਲ ਕੇ ਤੇ ਚੰਗੀ ਤਰ੍ਹਾਂ ਰੈਡੀ ਕਰਕੇ ਤੇ ਇੱਥੇ ਰੱਖ ਲਿਆ ਹੋਇਆ ਆ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕਾ ਜਿਹਾ ਮੈਦਾ ਸੁੱਕਾ, ਕਿਉਂਕਿ ਜ਼ਰੂਰਤ ਪਈ ਤੇ ਅਸੀਂ ਇਹਨੂੰ ਹੱਥ ਥੋੜ੍ਹਾ ਜਿਹਾ ਲਗਾਉਣਾ ਆ। ਹੁਣ ਅਸੀਂ ਥੋੜ੍ਹਾ ਜਿਹਾ ਆਟਾ ਲੈ ਕੇ ਤੇ ਮੈਂ ਤੁਹਾਨੂੰ ਇਸ ਥਾਲੀ ਦੇ ਵਿੱਚ ਬਣਾ ਕੇ ਦੱਸੂੰਗੀ।
ਸਾਡੀਆਂ ਬੀਬੀਆਂ, ਮੈਂ ਤੁਹਾਨੂੰ ਦੱਸਿਆ ਨਾ, ਉਹ ਕਰਦੇ ਹੁੰਦੇ ਸੀਗੇ ਚਾਟੀਆਂ ਦੇ ਉੱਪਰ, ਹੈ ਨਾ। ਤੇ ਹੁਣ ਅਸੀਂ ਤੇ ਇਦਾਂ ਹੀ ਹੱਥ ਦੇ ਨਾਲ ਹੀ ਇਹਦੀ ਵੱਟੀ ਜਿਹੀ ਬਣਾ ਲੈਣੀ ਆ। ਤੇ ਬੀਬੀਆਂ ਸਾਡੀਆਂ ਇਦਾਂ ਇਹਨੂੰ ਸਾਰੀ ਨੂੰ ਨਾ ਇਦਾਂ ਚਾਟੀ ਦੇ ਉੱਪਰ ਰੱਖ ਕੇ ਤੇ ਵੇਲਦੀਆਂ ਜਾਂਦੀਆਂ ਸੀਗੀਆਂ, ਤੇ ਜਿੱਦਾਂ ਪਤਲੀ ਜਿਹੀ ਲੇਅਰ ਬਣ ਕੇ ਨਾ ਨੀਚੇ ਨੂੰ ਆਈ ਜਾਂਦੀ ਹੁੰਦੀ ਸੀਗੀ, ਤੇ ਉਹਦੇ ਨਾਲ ਹੀ ਬਸ ਇਦਾਂ ਬੀਬੀਆਂ ਸਾਡੀਆਂ ਇਦਾਂ ਸੇਵੀਆਂ ਵੱਟ ਲੈਂਦੀਆਂ ਸੀ। ਮੈਂ ਤੁਹਾਨੂੰ ਹੋਰ ਪਤਲੀ ਜਿਹੀ ਕਰਕੇ ਦੱਸਦੀ ਹਾਂ, ਕਿਉਂਕਿ ਇਹ ਵੀ ਸਾਡੀ ਮੰਮਾ ਨੇ ਸਾਨੂੰ ਨਾ ਸਿਖਾਈਆਂ ਸੀਗੀਆਂ, ਕਿਉਂਕਿ ਵੱਟਦੇ ਹੁੰਦੇ ਸੀਗੇ ਤੇ ਸਾਡੇ ਕੋਲ ਫਿਰ ਰਿਹਾ ਨਹੀਂ ਜਾਂਦਾ ਹੁੰਦਾ ਕਿ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਅਸੀਂ ਵੀ ਕਰਨਾ ਆ। ਬਸ ਇਹਨੂੰ ਇਦਾਂ ਪਤਲੀ ਕਰਨਾ ਆ ਤਾਂ ਕਿ ਹੱਥ ਦੇ ਵਿੱਚ ਇਕੁਅਲ ਜਿਹਾ ਹੀ ਆਟਾ ਜਿਹੜਾ ਸਾਡੇ ਆਵੇ ਤੇ ਹੱਥ ਦੇ ਨਾਲ ਹੀ ਅਸੀਂ ਜਿਹੜੀਆਂ ਬਰੀਕ ਬਰੀਕ ਸੇਵੀਆਂ ਵੱਟ ਸਕੀਏ। ਇਹ ਬਹੁਤ ਹੀ ਈਜ਼ੀ ਹੁੰਦੀਆਂ ਨੇ। ਆ ਦੇਖੋ ਤੁਸੀਂ, ਲਓ। ਇਹ ਬਜ਼ੁਰਗਾਂ ਦੇ ਨਾ ਹੱਥੀਂ ਚੜ੍ਹੀਆਂ ਹੁੰਦੀਆਂ ਸੀ, ਬਹੁਤ ਹੀ ਫਟਾਫਟ ਉਹਨਾਂ ਨੇ ਕਰ ਦੇਣੀਆਂ। ਤੇ ਤੁਸੀਂ ਨਾ ਜਿੱਦਾਂ ਹੁਣ ਮੰਨ ਲਓ ਕਿ ਇਹ ਵਾਈਟ ਕਲਰ ਹੈ ਤੇ ਇਹਨੂੰ ਹਾਫ ਕਰਕੇ ਤੇ ਤੁਸੀਂ ਇਹਦੇ 'ਚ ਫੂਡ ਕਲਰ ਮਿਕਸ ਕਰ ਸਕਦੇ ਹੋ। ਇਹ ਬਾਉਲ ਵਰਗਾ ਹੀ ਹੁੰਦਾ ਜਿਹੜਾ ਚੌਲਾਂ ਵਾਲਾ ਜਾਂ ਜਲੇਬੀਆਂ ਵਾਲਾ ਤੁਸੀਂ ਕਹਿ ਲਓ। ਜਿੰਨੀ ਪਤਲੀ ਮਰਜ਼ੀ ਕਰ ਲਓ ਤੇ ਜਿੰਨੀ ਮੋਟੀ ਤੁਸੀਂ ਮਰਜ਼ੀ ਸੇਵੀਂ ਕਰ ਲਓ, ਜਿੰਨੀ ਪਤਲੀ ਹੋਏਗੀ ਤੇ ਬਹੁਤ ਹੀ ਵਧੀਆ ਲੱਗੂਗਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਿਆਰੀਆਂ ਬਣ ਡਈਆਂ ਜੇ। ਤੇ ਇਹ ਬਣਾਉਂਦੇ ਹੁੰਦੇ ਸੀ ਮੇਰੇ ਮਾਸੀ ਜੀ ਸੀ ਇੱਕ, ਬਟਾਲੇ ਸ਼ਹਿਰ 'ਚ ਰਹਿੰਦੇ ਸੀਗੇ, ਉਹ ਐਕਸਪਾਇਰ ਹੋ ਗਏ ਹੋਏ ਆ। ਉਹਨਾਂ ਨੇ ਕਿੰਨੀਆਂ ਸਾਰੀਆਂ ਕਲਰਫੁੱਲ ਗ੍ਰੀਨ, ਔਰੇਂਜ, ਇੱਦਾਂ ਵਾਈਟ ਬਣਾ ਕੇ ਨਾ ਸਾਡੇ ਅਲੱਗ-ਅਲੱਗ ਪੋਲੀਥੀਨ ਦੇ ਵਿੱਚ ਨਾ ਕਿੱਲੋ ਕਿੱਲੋ ਪਾ ਕੇ ਲੈ ਕੇ ਆਣੀਆਂ ਸੁਕਾ ਕੇ। ਕਹਿਣਾ, ਮੈਂ ਸੁਕਾ ਕੇ ਭੁੰਨ ਕੇ ਤੁਹਾਡੇ ਵਾਸਤੇ ਲੈ ਕੇ ਆਈ, ਇਹਨਾਂ ਨੂੰ ਬਣਾ ਕੇ ਖਾਓ। ਤੇ ਇਹਨਾਂ ਨੂੰ ਬਿਨਾਂ ਦੁੱਧ ਤੋਂ ਬਣਾ ਕੇ ਖਾਈਏ ਨਾ ਮਿੱਠੀਆਂ ਸੇਵੀਆਂ, ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ ਖਾਣੇ ਤੋਂ ਬਾਅਦ। ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਆਹੀ ਤੇ ਬਣਦੀਆਂ ਹੁੰਦੀਆਂ ਸੀ ਜੀ, ਜਦੋਂ ਘਰੇ ਗੈਸਟ ਆਉਂਦੇ ਹੁੰਦੇ ਸੀਗੇ। ਬਸ ਇਹਨੂੰ ਫੇਰ ਅਸੀਂ ਹੋਰ ਪਤਲਾ ਕਰ ਲੈਣਾ ਆ। ਬਸ ਇੱਦਾਂ ਇੱਦਾਂ ਇਹਨੂੰ ਲੰਬਾ ਕਰ ਲੈਣਾ ਆ। ਉਹ ਫਿਰ ਹੱਥ 'ਚ ਇੱਦਾਂ ਲੈ ਲੈਣਾ, ਇੰਨੀ ਕੁ ਖਤਮ ਹੋ ਜਾਂਦੀ ਆ, ਫਿਰ ਉਹਨੂੰ ਆਪਾਂ ਐਵੇਂ ਕਰ ਲੈਣਾ। ਮਤਲਬ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਇਹਨੂੰ ਅਸੀਂ ਪੱਖੇ ਥੱਲੇ ਰਾਤ ਨੂੰ ਇੱਦਾਂ ਹੀ ਰੱਖ ਦੇਣਾ ਆ ਤੇ ਸਵੇਰੇ ਭਾਵੇਂ ਤੁਸੀਂ ਬਣਾ ਸਕਦੇ ਹੋ, ਬਹੁਤ ਜਲਦੀ ਸੁੱਕਦੀਆਂ ਨੇ। ਇੱਕ ਘੋੜੀ ਵਾਲੀਆਂ ਹੁੰਦੀਆਂ ਨਾ ਲੰਬੀਆਂ ਸੇਵੀਆਂ, ਜਿਹੜੀਆਂ ਬੀਬੀਆਂ ਸਾਡੇ ਸਾਰੇ ਹੀ ਇਕੱਠੇ ਹੋ ਕੇ, ਚਾਚੇ ਤਾਇਆਂ ਦੇ ਬੱਚੇ, ਆਪਾਂ ਵੀ, ਤੇ ਵੱਟਦੇ ਹੁੰਦੇ ਸੀਗੇ, ਵਾਰੀ ਵਾਰੀ ਘੋੜੀ ਨੂੰ ਗੇੜਦੇ ਸੀਗੇ। ਕਈ ਵਾਰ ਉਹਦੇ 'ਚ ਹੱਥ ਵੀ ਆ ਜਾਂਦਾ ਹੁੰਦਾ ਸੀ ਘੋੜੀ 'ਚ ਨਾ। ਉਹ ਵੀ ਬਹੁਤ ਜਲਦੀ ਸੁੱਕਦੀਆਂ ਆ। ਜਦੋਂ ਉਹਨੂੰ ਚਾਹ ਪਾਣੀ ਪੀਣ ਡਏ ਹੁੰਦੇ ਸੀਗੇ ਵੱਟ ਕੇ ਸੇਵੀਆਂ, ਉਦੋਂ ਨੂੰ ਸੁੱਕ ਜਾਂਦੀਆਂ ਹੁੰਦੀਆਂ ਸੀ ਮੰਜੇ 'ਤੇ ਪਈਆਂ।
ਦੇਖੋ, ਆਹ ਖਤਮ ਹੋ ਗਈ। ਇਹਨੂੰ ਫੇਰ ਹੁਣ ਅੱਗੇ ਤੁਸੀਂ ਇਸ ਤਰ੍ਹਾਂ ਕਰ ਲਓ। ਆਟਾ ਬਹੁਤ ਹੀ ਵਧੀਆ ਜੀ ਮਲਿਆ ਗਿਆ ਆ। ਤੇ ਤੁਸੀਂ ਇਦਾਂ ਜ਼ਰੂਰ ਕਰਕੇ ਆਪਣੇ ਬੱਚਿਆਂ ਨੂੰ ਦੱਸਿਆ ਕਰੋ ਕਿ ਸਾਡੇ ਵੀ ਮਾਂ-ਬਾਪ ਆਹ ਚੀਜ਼ਾਂ ਜਿਹੜੀਆਂ ਸੀ, ਮਤਲਬ ਪਿਛਲੇ ਸਮਿਆਂ ਦੇ ਵਿੱਚ ਕਰਦੇ ਹੁੰਦੇ ਸੀਗੇ ਭਈ ਤੁਹਾਡੇ ਦਾਦੀ ਦਾਦੇ ਆ ਜਾਂ ਨਾਨੀਆਂ ਨਾਨੇ ਜਾਂ ਅਸੀਂ ਖੁਦ। ਮੇਰੀ ਤੇ ਆਦਤ ਹੁੰਦੀ ਸੀ ਨਾ, ਜਿਹੜਾ ਕੰਮ ਮੰਮੀ ਹੁਣਾਂ ਨੇ ਕਰਨਾ, ਬਸ ਭੱਜੀ ਜਾਣਾ ਕਿ ਮੈਂ ਵੀ ਕਰਨਾ ਆ। ਤਾਂ ਕਰਕੇ ਮੈਂ ਸਿੱਖ ਲਿਆ। ਤੇ ਚਲੋ ਜੀ, ਹੁਣ ਅਸੀਂ ਇਹਨਾਂ ਨੂੰ ਮੈਂ ਹੌਲੀ ਹੌਲੀ ਕੰਪਲੀਟ ਕਰੂੰਗੀ ਬੈਠ ਕੇ। ਤੇ ਮੈਂ ਜੋ ਤੁਹਾਨੂੰ ਦੱਸਣਾ ਚਾਹੁੰਦੀ ਸੀ, ਉਹ ਮੈਂ ਦਿੱਤਾ ਦੱਸ ਕਿ ਇਸ ਤਰ੍ਹਾਂ ਹੀ ਕਰਨਾ ਆ। ਇਹਨੂੰ ਹੌਲੀ ਜਿਹੇ ਇਸਦਾ ਕਰਕੇ ਦਬਾਅ ਪਾਉਂਦੇ ਜਾਣਾ ਆ। ਇਸ ਤਰ੍ਹਾਂ ਪੋਲਾ ਪੋਲਾ ਦਬਾਅ ਪਾਵਾਂਗੇ, ਫਿਰ ਜ਼ਿਆਦਾ ਪਾ ਦਾਂਗੇ, ਫਿਰ ਦੇਖੋ ਫਿਰ ਕਿੰਨਾ ਪਿਆਰਾ ਜਿਹਾ ਵਲ ਬਣ ਜਾਂਦਾ ਇਹਦਾ। ਬਸ ਇਹਨੂੰ ਕੁਛ ਨਹੀਂ ਕਰਨਾ, ਕੋਈ ਇਹਦੇ ਕੋਈ ਚੱਕਰ ਨਹੀਂ ਹੈਗਾ ਜ਼ਿਆਦਾ ਕਿ ਕਿੱਦਾਂ ਸਿੱਖਣੀਆਂ ਨੇ ਇਹ। ਮੈਂ ਤਾਂ ਆਪਣੇ ਬੱਚਿਆਂ ਨੂੰ ਵੀ ਸਿਖਾਈਆਂ ਹੋਈਆਂ। ਆ ਦੇਖੋ, ਆ ਦੇਖੋ, ਹੁਣ ਅੱਗੇ ਮੋਟਾ ਹੋ ਗਿਆ ਨਾ ਆਟਾ, ਤੇ ਉਹ ਜਿਹੜਾ ਹੱਥ ਦੇ ਵਿੱਚ ਆਉਣਾ ਫਿਰ ਜ਼ਿਆਦਾ ਆਈ ਜਾ ਰਿਹਾ ਆ। ਇਹਨੂੰ ਅਸੀਂ ਫਿਰ ਤੋਂ ਇਦਾਂ ਪਤਲਾ ਕਰ ਲਿਆ ਆ। ਆ ਦੇਖੋ, ਦੇਖ ਸਕਦੇ ਤੁਸੀਂ ਕਿੰਨੀਆਂ ਪਿਆਰੀਆਂ ਬਣੀਆਂ ਨੇ। ਆਟੇ ਦੀਆਂ ਵੀ ਬਣਾ ਲੈਂਦੇ ਸੀ ਬਜ਼ੁਰਗ ਆਪਣੇ। ਮੈਂ ਤਾਂ ਮੈਦੇ ਦੀਆਂ ਬਣਾ ਕੇ ਤੁਹਾਨੂੰ ਦੱਸੀਆਂ ਨੇ ਨਾ, ਇਹ ਸਵੇਰ ਨੂੰ ਸੁੱਕ ਜਾਣੀਆਂ ਨੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨੈਕਸਟ ਵਲੌਗ ਦੇ ਨਾਲ। Thank you.